ਨੂੰ ਆਇਆ ਤੇਰੇ ਟੁਕੜੇ ਹੋਏ ਪਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਪਾਲ ਸਿੰਘ ਸੋਨੂ ਤੇ Vice Chairman OBC Department, Punjab Pradesh Congress Committee Sangrur. ਤੇ ਮੈਂ ਖੜਾ ਹਰੀਪੁਰਾ ਰੋਡ ਤੇ। ਤੇ ਮੈਂ ਤੁਹਾਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਤੇ ਇੱਕ ਨਾ ਮੈਂ ਤੁਹਾਨੂੰ ਚੀਜ਼ ਦਿਖਾਣਾ ਚਾਹੁੰਦਾ ਯਾਰ, ਜਦੋਂ ਵੀ ਅਸੀਂ ਕੋਈ ਆਪਣੀ ਪਾਰਟੀ ਕਾਂਗਰਸ ਪਾਰਟੀ ਦੇ ਪ੍ਰਤੀ ਸਾਡੇ ਕਿਸੇ ਵੀ ਲੀਡਰ ਨੂੰ ਜਾਂ ਨੁਮਾਇੰਦੇ ਨੂੰ ਕੋਈ ਵੀ ਨਵਾਜਿਆ ਜਾਂਦਾ, ਪਾਰਟੀ ਵੱਲੋਂ ਨਿਯੁਕਤੀ ਦਿੱਤੀ ਜਾਂਦੀ ਹੈ, ਕੋਈ ਅਹੁਦਾ ਦਿੱਤਾ ਜਾਂਦਾ ਹੈ, ਤਾਂ ਸਾਡੀ ਵਰਕਰਾਂ ਦੀ ਖੁਸ਼ੀ ਹੁੰਦੀ ਹੈ, ਸਾਡੀ ਵਰਕਰਾਂ ਦੀ ਭਾਵਨਾਵਾਂ ਨੇ ਕਿ ਅਸੀਂ ਆਪਣੇ ਲੀਡਰ ਲਈ, ਆਪਣੇ ਮੋਹਤਬਰ ਬੰਦੇ ਦੇ ਲਈ ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਬੋਰਡ ਲਗਵਾਈਏ। ਅਸੀਂ ਸ਼ਹਿਰ ਦੇ ਵਿੱਚ ਬੋਰਡ ਲਗਵਾਏ ਨੇ ਤੇ ਯਾਰ ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਵੀ ਜਦੋਂ ਵੀ ਸਾਡਾ ਬੋਰਡ ਲੱਗਦਾ ਹੈ, ਜਦੋਂ ਵੀ ਸਾਡੀ ਕਾਂਗਰਸ ਪਾਰਟੀ ਦਾ ਕਿਸੇ ਦਾ ਵੀ ਬੋਰਡ ਲੱਗਦਾ ਹੈ, ਤਾਂ ਬੋਰਡ ਜਿਹੜੇ ਹੈ ਪਾੜੇ ਜਾਂਦੇ ਨੇ। ਤੁਸੀਂ ਆਹ ਦੇਖ ਲਓ ਕਿ ਵੀ ਕੱਲ੍ਹ ਅਜੇ ਬੋਰਡ ਲਵਾਇਆ ਹੈ ਤੇ ਅੱਜ ਇਹ ਬੋਰਡ ਪਾੜ ਦਿੱਤਾ। ਪਤਾ ਨਹੀਂ ਰਾਤ ਪਾੜੇ ਜਾਂ ਸਵੇਰੇ ਪਾੜਿਆ। ਜੇ ਇੱਥੇ ਕਿਸੇ ਹੋਰ ਪਾਰਟੀ ਦਾ ਬੋਰਡ ਲੱਗਿਆ ਹੋਵੇ ਤਾਂ ਉਰੇ ਮਹੀਨਾ ਮਹੀਨਾ ਉਹ ਬੋਰਡ ਖੜਾ ਰਹਿੰਦਾ ਹੈ। ਦੋ ਦੋ ਮਹੀਨੇ ਉਰੇ ਮੈਂ ਖੜਾ ਦੇਖੇ ਨੇ ਬੋਰਡ। ਅਸੀਂ ਤਾਂ ਯਾਰ ਕਦੇ ਦੇਖਿਆ ਨਹੀਂ ਹੈਗਾ ਵੀ ਉਹ ਬੋਰਡ ਫਟਦੇ ਹੋਣ। ਮੈਂ ਦੇਖਿਆ ਉਰੇ ਝਾੜੂ ਵਾਲਿਆਂ ਦਾ ਵੀ ਬੋਰਡ ਲੱਗਿਆ ਹੋਇਆ, ਇੱਥੇ ਲੱਗੇ ਹੁੰਦੇ ਨੇ, ਕਦੇ ਨਹੀਂ ਫਟਦਾ ਉਹ ਬੋਰਡ। ਸਾਡੇ ਬੋਰਡ ਕਿਉਂ ਫਾੜੇ ਜਾਂਦੇ ਨੇ? ਆਹ ਸਾਹਮਣੇ ਆਹ ਬੋਰਡ ਸਾਡਾ ਇੱਕ ਦੂਜਾ ਆਹ ਵੀ ਫਾੜਿਆ ਗਿਆ। ਤੁਸੀਂ ਦੱਸੋ ਯਾਰ ਕਿ ਵੀ ਅਸੀਂ ਆਪਣੇ ਲੀਡਰ ਲਈ, ਆਪਣੇ ਲੋਕਾਂ ਦੇ ਲਈ, ਸਾਡੇ ਜਿਹੜੇ ਸਾਡੀਆਂ ਭਾਵਨਾਵਾਂ ਨੇ, ਕਿ ਅਸੀਂ ਆਪਣੀ ਖੁਸ਼ੀ ਜ਼ਾਹਿਰ ਨਹੀਂ ਕਰ ਸਕਦੇ ਹੈਗੇ? ਸਾਡੇ ਬੋਰਡ ਹੀ ਕਿਉਂ ਪਾੜੇ ਜਾਂਦੇ ਨੇ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਤੇ ਜਿਹੜੇ ਵੀ ਉਰੇ ਦੇ ਮੋਹਤਬਰ ਨੇ ਬੰਦੇ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਮੈਂ ਉਹਨੂੰ ਬੇਨਤੀ ਕਰਦਾ ਕਿ ਵੀ ਜਿਹੜੇ ਬੰਦੇ ਇਹ ਸ਼ਰਾਰਤ ਕਰਦੇ ਨੇ ਉਹਨਾਂ ਦੇ ਨੱਥ ਪਾਈ ਜਾਵੇ, ਨਹੀਂ ਫਿਰ ਭਾਈ ਉਦੋਂ ਬਾਅਦ ਅਸੀਂ ਕੀ ਕਰਨਾ ਫਿਰ ਅਸੀਂ ਦੇਖਾਂਗੇ। ਕਿਉਂਕਿ ਯਾਰ ਅਸੀਂ ਵੀ ਸਾਡੇ ਵੀ ਅਸੀਂ ਮਿਹਨਤ ਦੇ ਕੰਮ ਕਰਕੇ ਅਸੀਂ ਵੀ ਕਿਹੜਾ ਯਾਰ ਸਾਡੇ ਕਿਹੜਾ ਕੋਈ ਦੋ ਨੰਬਰ ਦਾ ਕੰਮ ਹੈ ਜਿਹੜਾ ਅਸੀਂ ਸਾਰੇ ਹਰਾਮ ਦੇ ਪੈਸੇ ਲਾਉਂਦੇ ਹਾਂ। ਆਪਣੀ ਮਿਹਨਤ ਦੀ ਅਸੀਂ ਆਪਣੀ ਦੇਖਦੇ ਹਾਂ ਵੀ ਯਾਰ ਅਸੀਂ ਆਪਣੇ ਲੀਡਰ ਨੂੰ ਕਿਸ ਤਰੀਕੇ ਨਾਲ ਖੁਸ਼ ਕਰਨਾ, ਕਿਸੇ ਨਾਲ ਨਹੀਂ ਕਰਨਾ ਹੈਗਾ। ਸਾਡੇ ਹੀ ਬੋਰਡ ਪਾੜੇ ਜਾਂਦੇ ਨੇ ਇੱਥੇ। ਮੈਂ ਤੁਹਾਨੂੰ ਦਿਖਾ ਵੀ ਦਊਂਗਾ ਜਦੋਂ ਉਰੇ ਕਦੋਂ ਫੇਰ ਕਦੇ ਬੋਰਡ ਲੱਗਿਆ ਨਾ, ਮੈਂ ਦਿਖਾਊਂਗਾ ਤੁਹਾਨੂੰ ਉਹ ਬੋਰਡ ਉਰੇ ਟੰਗਿਆ। ਮੈਂ ਉਸ ਦਿਨ ਦੀ ਫੋਟੋ ਖਿੱਚ ਕੇ ਉਸ ਤੋਂ ਬਾਅਦ 15 ਦਿਨ ਬਾਅਦ ਫੇਰ ਫੋਟੋ ਪਾਊਂਗਾ ਵੀ ਇੱਥੇ ਉਹਨਾਂ ਦੇ ਬੋਰਡ ਨਹੀਂ ਪਾੜੇ ਜਾਂਦੇ, ਸਾਡੀ ਬੋਰਡ ਕਿਉਂ ਪਾੜੇ ਜਾਂਦੇ ਨੇ? ਇਹ ਸ਼ਰਾਰਤ ਹੈ, ਮੈਨੂੰ ਪਤਾ ਜਿਹੜੇ ਕਰਦੇ ਨੇ। ਮੈਂ ਚੇਤਾਵਨੀ ਦਿੰਦਾ ਮੈਂ ਸਿੱਧੀ ਤਰੀਕੇ ਦੇ ਨਾਲ ਵੀ ਸਾਡੀਆਂ ਇਹ ਗੱਲਾਂ ਨੂੰ ਨਾ ਥੋੜਾ ਜਿਹਾ ਯਾਰ ਅਸੀਂ ਪੋਲੀਟੀਕਲ ਬੰਦੇ ਆ, ਅਸੀਂ ਕੋਈ ਉਹ ਨਹੀਂ ਹੈਗੇ ਵੀ, ਪਰ ਐ ਵੀ ਸਾਡੇ ਤੋਂ ਇਹ ਚੀਜ਼ਾਂ ਬਰਦਾਸ਼ਤ ਵੀ ਨਹੀਂ ਹੁੰਦੀਆਂ ਹੈਗੀਆਂ ਕਿ ਤੁਸੀਂ ਸਾਡੇ ਬੋਰਡ ਪਾੜੋ। ਯਾਰ ਹੋਰ ਕੋਈ ਤੁਹਾਨੂੰ ਬੋਰਡ ਨਹੀਂ ਲੱਭਦੇ ਹੈਗੇ, ਸਾਡੇ ਕਾਂਗਰਸ ਦੇ ਬੋਰਡ ਦਿਖਦੇ ਨੇ। ਕੱਲ ਲਾ ਕੇ ਗਏ, ਅੱਜ ਬੋਰਡ ਪਾੜਤੇ ਤੁਸੀਂ। ਵੀ ਜਿਹੜਾ ਵੀ ਇਹ ਸ਼ਰਾਰਤ ਕਰਦਾ ਇੱਥੇ ਨਿਗਾਹ ਵੀ ਰੱਖੀ ਜਾਊਗੀ। ਹੁਣ ਜਿਹੜਾ ਬੰਦਾ ਫੜਿਆ ਗਿਆ ਫਿਰ ਉਹਦੀ ਚੰਗੀ ਤਰ੍ਹਾਂ ਹੀ ਉਹਦੀ ਐਸੀ ਤੈਸੀ। ਫਿਰ ਮੈਨੂੰ ਤਾਂ ਯਾਰ ਫਿਰ ਮੇਰਾ ਹੁਣ ਇਸ ਟਾਈਮ ਨਾ ਮੇਰਾ ਗੁੱਸਾ ਬਹੁਤ ਪਾਰਾ ਬੜਾ ਹਾਈ ਹੋਇਆ ਪਿਆ ਵੀ ਮੈਂ ਤਾਂ ਹੁਣ ਕੁਝ ਵੱਧ ਘੱਟ ਨਾ ਬੋਲਿਆ ਜਾਊਗਾ। ਵੀ ਮੈਂ ਬੇਨਤੀ ਕਰਦਾ ਯਾਰ ਵੀ ਜਿਹੜਾ ਵੀ ਇਸ ਇੱਥੇ ਏਰੀਏ 'ਚ ਆ ਕੇ ਬੋਰਡ ਪਾੜਦਾ ਹੈ, ਆਪਣੇ ਆਪ ਨੂੰ ਸੰਭਾਲ ਲਈਂ, ਜਿਹੜਾ ਬੰਦਾ ਵੀ ਹੈਗਾ ਉਹ ਦੇਰ ਨਾ ਕਹੀਂ ਵੀ ਆ ਕੀ ਹੋ ਗਿਆ।
ਮੇਰਾ ਇਸ ਟਾਈਮ ਦਿਮਾਗ ਇਸ ਟਾਈਮ ਪੂਰਾ ਪਾਰਾ ਹਾਈ ਹੈ ਯਾਰ, ਮੈਂ ਤੁਹਾਨੂੰ ਸਾਫ਼ ਜੀ ਗੱਲ ਦੱਸਦਾ। ਮੈਂ ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਜੇ ਕਿਸੇ ਨੇ ਇੱਥੇ ਬੋਰਡਾਂ ਨੂੰ ਹੱਥ ਵੀ ਲਾਤਾ ਤਾਂ ਆਪਣੀ ਖੈਰ ਮਨਾ ਲਿਓ ਯਾਰ।